ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਚੰਗੀਆਂ ਮੈਂਹਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਤਾਜ਼ੀਆਂ ਸੂਈਆਂ ਨੇ, ਕੁਝ ਗੱਬਣਾ ਨੇ, ਨੀਲੀ ਰਾਵੀ ਆ। ਤਾਂ ਵੀਰੇ ਵੀਡੀਓ ਐਂਡ ਤਾਈਂ ਦੇਖ ਲਿਓ, ਰੇਟ ਵੀਰ ਦੇ ਜਾਇਜ਼ ਹੁੰਦੇ ਆ ਜੀ, ਪਸ਼ੂ ਤਾਜ਼ੇ ਸੂਏ ਆ, ਰੇਟ ਨਿੱਕੇ ਨਿੱਕੇ ਆ। ਤਾਂ ਆਓ ਵੀਰੇ ਇਹਨਾਂ ਬਾਰੇ ਹੁਣ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਹਾਂਜੀ, ਬਹੁਤ ਵਧੀਆ ਕੁਲਜਿੰਦਰ ਵੀਰ, ਤੂੰ ਸੁਣਾ ਮੇਰਾ ਵੀਰ, ਠੀਕ ਠਾਕ?
ਹਾਂ ਵਧੀਆ ਵੀਰੇ, ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ, ਵਧੀਆ ਚਾਹੀਦਾ।
ਹਾਂ ਵੀਰੇ, ਨਾਂ ਦੱਸਿਓ ਆਪਣਾ।
ਨਾਮ ਸੁੱਖ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 9855501706।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰ ਜੀ ਸੋਹਣੀਆਂ ਝੋਟੀਆਂ ਸੂਈਆਂ ਸਵਾਈਆਂ ਤੇ ਰੇਟ ਨੋਰਮਲ।
ਹਾਂ ਕੁਲਜਿੰਦਰ, ਅੱਜ 6 ਮਈਆਂ ਵਾ, ਛਿਆਂ ਚੋਂ 5 ਸੂਈਆਂ, ਇੱਕ ਝੋਟੀ ਗੱਭਣ ਵਾ। ਤੇ ਰੇਟ ਬਿਲਕੁਲ ਨਾਰਮਲ, ਮਈਆਂ ਬਿਲਕੁਲ ਚੰਗੀਆਂ ਹੋਣਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਰੇਟ ਛੋਟੇ ਹੀ ਕਰ ਦੇਣੇ, ਲੱਖੋਂ ਅੰਦਰ ਹੀ ਆ, ਮਾਲ ਕਾਫੀ ਜ਼ਿਆਦਾ ਅੱਜ। ਕੋਈ ਮੇਰਾ ਵੀਰ ਵੇਖੇ ਵੀਡੀਓ ਐਂਡ ਤੱਕ।
ਠੀਕ ਹੈ ਜੀ। ਐਂਡ ਤਾਈਂ ਵੇਖੇ ਹਨਾ ਜੀ।
ਹਾਂ, ਸੂਈਆਂ ਸਵਾਈਆਂ ਮਈਆਂ ਜਿਹੜੀਆਂ।
ਤਾਂ ਸੋਹਣੀਆਂ ਝੋਟੀਆਂ ਨੇ। ਪਹਿਲੇ ਨੰਬਰ ਤੋਂ ਵੀਰੇ ਸ਼ੁਰੂ ਕਰ ਲੈਣੇ, ਫੁੱਲ ਕੱਦ ਕਾਠ ਵਾਲੀ ਆ ਗਈ ਵੀਰ ਜੀ ਝੋਟੀ, ਇਹਦੇ ਬਾਰੇ ਦੱਸਿਓ।
ਹਾਂਜੀ ਹਾਂਜੀ। ਕੁਲਜਿੰਦਰ, ਇਹਨੂੰ ਸੂਈ ਨੂੰ ਅੱਜ ਕੋਈ 8-10 10 ਦਿਨ ਵਾਲੇ ਕੋਈ, ਇਹਦੇ ਥੱਲੇ 11 ਕਿਲੋ ਦੁੱਧ ਹੋਏਗਾ।
11 ਕਿਲੋ ਸਟਾਰਟਿੰਗ ਆ।
ਇਹਦੇ ਕੱਦ ਦੇ ਹਾਈਟ ਤੇ ਧਿਆਨ ਮਾਰਦੇ ਵੀ ਕਿੱਥੇ ਆਉਂਦੀ ਹਾਈਟ, ਵੇਖ ਕਿੱਡੀ ਵੱਡੀ ਝੋਟੀ।
ਠੀਕ ਹੈ ਜੀ।
ਇੱਥੇ
ਲੇਵਾ ਲੂਆ ਵਧੀਆ ਲੱਗਿਆ ਹਨਾ।
ਝੋਟੀ ਬਾਹਲੀ ਵੱਡੀ, ਜਿਹਦੀ ਕਹਿੰਦੇ ਨੇ ਝੋਟੀ ਬਹੁਤ ਵੱਡੀ।
ਤਾਂ ਬੱਚਾ ਕੀ ਪਾਲਿਆ ਨੇ ਵੀਰ ਜੀ?
ਮਗਰ ਦੇ ਕੱਟਾ ਹੈ, ਦੇਖੋ ਕੱਦ ਨੂੰ ਝਾਤੀ ਮਰਵਾ ਲਓ,
ਅੱਛਾ, ਵੇਖੋ ਵੀਰੇ ਫੁੱਲ ਕੱਦ ਵਜਨ, ਫੁੱਲ ਵੱਡੇ ਪੱਲੇ 'ਚ ਆ ਗਈ ਆ ਮੈਂ, ਚੈੱਕ ਕਰ ਲਓ।
ਕੈਮਰੇ ਤੋਂ ਡਰਦੀ ਹੈ,
ਬੱਚੇ ਦਾ ਜ਼ਿਆਦਾ ਕਰ, ਹਾਂਜੀ ਆ ਬੱਚੇ ਦਾ ਤੇ ਕਰਦੇ ਹਨਾ।
ਬਹੁਤ ਵੱਡੀ ਝੋਟੀ ਹੈ,
ਠੀਕ ਆ ਜੀ। ਤਾਂ ਵੇਖੋ ਵੀਰੇ ਸਿੰਗਲ ਹੱਡੀ 'ਚ ਤਾਂ ਫੁੱਲ ਕੱਦ ਵਜਨ, ਲੇਵਾ ਲੂਵਾ ਬਹੁਤ ਸ਼ਾਨਦਾਰ ਲੱਗਿਆ। ਤਾਂ ਕੋਈ ਪਸ਼ੂ ਵੀਰੇ ਥਣਾ 'ਚ ਨਹੀਂ ਆਇਆ।
ਕੱਦ ਫੁੱਲ ਸਾਈਜ਼ ਹੈ, ਝੋਟੀ ਫੁੱਲ ਵੱਡੀ ਹੈ।
ਚਵਾਈ ਕਿੰਨੇ ਟਾਈਮ ਦੀ ਕੀਤੀ ਵੀਰੇ?
ਕੁਲਜਿੰਦਰ, ਆਪਣਾ ਟਾਈਮ ਉਹ 5:30 ਵਜੇ ਦਾ ਟਾਈਮ ਹੈ।
ਠੀਕ ਹੈ ਜੀ। ਤੇ ਵੇਖੋ ਵੀਰੋ ਫੁੱਲ ਕੱਦ ਵਜਨ ਵਾਲੀ ਤੇ ਵੱਡੀ ਝੋਟੀ, ਲੇਵਾ ਲੂਵਾ ਸ਼ਾਨਦਾਰ ਲੱਗਿਆ। ਤੇ ਟਾਈਮੋ ਟਾਈਮ ਵੀਰ ਕਹਿੰਦਾ ਚਵਾਈ ਹੁੰਦੀ ਆ। ਵੇਖ ਲਓ ਵੀਰੋ ਲੇਵਾ ਲੂਵਾ, ਥਣ ਥੁਣ ਚੈੱਕ ਕਰ ਲਓ, ਬਹੁਤ ਕੁਆਲਿਟੀ ਦਾ ਥਣ ਲੱਗਿਆ ਜੀ।
ਕੈਮਰੇ ਤੋਂ ਡਰਦੀ ਆ, ਬਾਕੀ ਠੰਡੀ ਧੀਰੀ ਜਿੱਦਾਂ ਮਰਜ਼ੀ ਕੋ ਬਹਿ ਕੇ ਚੋਏ। 5:30 ਵਜੇ ਦਾ ਟਾਈਮ ਸਵੇਰੇ ਚੁਆਈ ਦਾ, ਆਪਣੀ ਉਹ ਨਹੀਂ ਐਕਸਪਾਇਰੀਆਂ ਨਹੀਂ ਹੈਗੀਆਂ, ਠੀਕ ਹੈ।
ਠੀਕ, 5.5 ਦਾ। ਠੀਕ, ਠੀਕ ਹੈ ਜੀ। ਬਿਲਕੁਲ ਵੀਰੇ ਬਿਲਕੁਲ।
ਬਸ ਬਸ ਨਹੀਂ ਆ ਡੰਗਰ ਥਾਣਾ 'ਚ ਕੋਈ ਨਹੀਂ ਆਈ ਹੋਏਗੀ ਆਪਣੀ।
ਤਾਂ ਪਸ਼ੂ ਦਾ ਤਾਂ ਬਿਲਕੁਲ।
ਹਾਂਜੀ ਹਾਂਜੀ।
ਤਾਂ ਵੇਖੋ ਵੀਰਿਓ ਹੁਣ ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ ਲੇਵਾ, ਸੋਹਣਾ ਲੇਵਾ ਲੱਗਿਆ ਹੈ, ਫੁੱਟ ਫੁੱਟ ਪਛਾਣ ਨੂੰ ਆਇਆ ਵੀਰਿਓ, ਥਣ ਚੰਗਾ ਲੱਗਿਆ।
ਹਾਈਟ ਦੀ ਝਾਤੀ ਮਰਵਾ ਦੇ, ਹਾਈਟ ਕਿੱਡੀ ਝੋਟੀ ਦੀ, ਕੱਦ ਕਿੱਡਾ ਝੋਟੀ ਦਾ, ਵੇਖ ਕਿੱਥੇ ਆਉਂਦੀ ਝੋਟੀ ਨੂੰ।
ਹਾਈਟ ਬਹੁਤ ਫੁੱਲ ਕੱਦ ਵਜਨ ਆ ਵੀਰਿਓ। ਬਿਲਕੁਲ ਵੀਰੇ। ਦੁੱਧ ਕਿੰਨਾ ਚਵਾ ਜੂ ਝੋਟੀ ਫਿਰ ਮੈਲਾ ਮਾਰਦੇ?
ਦੁੱਧ ਝੋਟੀ 13-14 ਕਿਲੋ ਖੁੱਲਾ ਡੁੱਲਾ ਚਵਾਈ ਜਾਏਗੀ।
ਠੀਕ ਹੈ ਜੀ।
ਹਾਂਜੀ ਹਾਂਜੀ। ਚਵਾਈ ਇੱਕ ਨੰਬਰ, ਜਨਾਨੀ ਚੋਏ, ਬੰਦਾ ਚੋਏ, ਨਿਆਣਾ ਸੋਏ, ਹਾਂ ਰੂਹ ਵਾਂਗੂ ਪੋਲੀ।
ਠੀਕ ਹੈ ਜੀ। ਮੁੱਲ ਵੀਰੇ ਇਹਦਾ?
ਮੁੱਲ ਜਾਇਜ਼ ਹੀ ਕਰਨਾ ਵਾ, ਲੈਣ ਦੇਣ ਵਾਲੀ ਗੱਲ ਕਰਨੀ।
ਹਾਂਜੀ
ਪਹਿਲਾਂ ਝੋਟੀਆਂ ਹੋਏ ਲੱਖ ਦੀਆਂ ਵੇਚੀਆਂ, ਇੱਕ ਪੰਜ ਦੀਆਂ ਵੇਚੀਆਂ, 95 ਦੀ ਦੇ ਦਈਏ।
ਬਿਲਕੁਲ।
ਕਰ ਦਿਓ ਮਾਨਤਾਨ ਵਿੱਚ ਛੋਟ ਛੱਪਾ।
3000 ਰੁਪਇਆ ਛੋੜ, 92,000 ਦੀ ਝੋਟੀ ਦੇ ਦਾਂ।
92,000 ਦੀ।
ਵੱਡੀ ਫੁੱਲ ਸਾਈਜ਼ ਝੋਟੀ ਹੈ, ਫੁੱਲ ਸਾਈਜ਼।
ਕਿਆ ਬਾਤ ਆ ਜੀ, ਫੁੱਲ ਸਾਈਜ਼ ਬਿਲਕੁਲ ਵੀਰੇ।
ਦੁੱਧ ਝੋਟੀ ਚਵਾ ਜਾਏਗੀ 13 ਕਿਲੋ, 12 13, ਹੁਣ ਵੀ ਇਸ ਟਾਈਮ ਮੌਕੇ ਤੇ 11 ਕਿਲੋ ਦੁੱਧ ਤਿਆਰ।
11 ਕਿਲੋ ਤਿਆਰ ਆ।
ਹਾਂ, ਆਹ ਝੋਟੀ ਪਰਸੋਂ ਦੀ ਸੂਈ ਜੋ, ਇਹਦੇ ਥੱਲੇ ਵੀ 11 ਕਿਲੋ ਹੋਏਗਾ ਦੁੱਧ, 10 ਤੋਂ 11 ਕਿਲੋ ਜਿਹੜਾ ਨੈਟ ਤਿਆਰ ਦੁੱਧ ਹੋਏਗਾ।
ਠੀਕ ਆ ਜੀ। ਦੂਜੇ ਨੰਬਰ ਤੇ ਆ ਗਈ ਪਰਸੋਂ ਦੀ। ਠੀਕ, ਤਿਆਰ ਆ। ਠੀਕ ਆ ਜੀ।
ਹਾਂ,
ਤਾਂ ਇਹਨੇ ਬੱਚਾ ਕੀ ਪਾਇਆ ਵੀਰੇ?
ਮਗਰ ਕੱਟੀ ਆ ਗਈ ਹੈ।
ਇਹਦੇ ਕੱਟੀ ਆ ਗਈ ਆ।
ਹਾਂਜੀ,
ਠੀਕ ਆ। ਵੇਖੋ ਵੀਰੇ, ਚੰਗੀ ਝੋਟੀ ਆ ਇਹ ਵੀ, ਇਹਦੇ ਮਗਰ ਕੱਟੀ ਆ ਗਈ ਆ। ਤਾਂ ਲੇਵਾ ਲੂਵਾ ਇਹਨੂੰ ਵੀ ਸੋਹਣਾ ਲੱਗਿਆ। ਤਾਂ ਹੈ ਵੀਰੇ ਵੱਡੇ ਪੱਲੇ 'ਚ ਲੰਮੀ ਬੇਲ ਦੀ ਆ। ਚੈੱਕ ਕਰ ਲਓ ਕੁਆਲਿਟੀ। ਲੈ
ਸੋਹਣੀਆਂ ਸੁਨੱਖੀਆਂ ਝੋਟੀਆਂ, ਬਾਕੀ ਵਾਧੇ ਸੂਏ, ਚਾਰ ਸੂਏ ਚਲੋ ਵਾਧੇ ਮੰਦੀ।
ਬਿਲਕੁਲ ਬਿਲਕੁਲ ਬਿਲਕੁਲ। ਇਹਦੇ ਮਗਰ ਕੱਟੀ ਆ ਗਈ ਹੈ ਨਾ ਜੀ?
ਕੱਟੀ ਆ ਗਈ, ਠੰਡੀਆਂ ਧੀਰੀਆਂ ਝੋਟੀਆਂ, ਕੋਈ ਉਹ ਗੱਲਾਂ ਨਹੀਂ ਹੈਗੀਆਂ।
ਬਿਲਕੁਲ,
ਜਿੱਦਾਂ ਮਰਜ਼ੀ ਕੋ ਬਹਿ ਕੇ ਤਸੱਲੀ ਕਰਕੇ ਚਵਾ ਕੇ ਖੜੇ, ਧਾਰ ਰੂੰ ਵਾਂਗੂ ਪੋਲੀ ਹੋਏਗੀ ਸਾਰੀਆਂ ਮਈਆਂ ਦੀ।
ਵੱਡੀ ਝੋਟੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਮੁੱਲ ਵਿੱਚ ਜੀ ਇਹਦਾ?
ਮੁੱਲ ਇਹਦਾ ਵੀ ਝੋਟੀ ਦਾ ਲੱਖ ਕਰ ਲਈਏ, ਇੱਕ ਪੰਜ ਕਰ ਲਈਏ, 95 ਦੀ, 92,000 ਦੀ ਝੋਟੀ ਇਹ ਵੀ ਦੇਣੀ ਹੈ।
ਹਾਂਜੀ, ਹਾਂ ਨਾ 92 ਦੀ।
ਹਾਂ ਨਾ, ਬਿਲਕੁਲ ਜਾਇਜ਼ ਰੇਟ ਕਰੀਏ।
ਕਿਆ ਬਾਤ ਹੈ। ਦੋਵੇਂ ਵੱਡੀਆਂ ਝੋਟੀਆਂ ਨੇ ਵੀਰੇ, ਉਹ ਕੱਦ ਕਾਠ ਵਾਲੀਆਂ ਨੇ, ਤਾਜ਼ੀਆਂ ਸੂਈਆਂ ਨੇ, ਤਾਂ 92 92 ਦੀਆਂ ਹਨਾ ਜੀ?
ਪਹਿਲਾਂ ਇਹੋ ਜਿਹੀਆਂ ਝੋਟੀਆਂ ਇੱਕ ਪੰਜ ਦੀਆਂ ਵੇਚੀਆਂ ਵਾ ਆਪਣੇ, ਹੁਣ ਬਿਲਕੁਲ ਜਾਇਜ਼ ਮੁੱਲ ਤੇ ਝੋਟੀਆਂ ਦੇ,
ਬਿਲਕੁਲ ਬਿਲਕੁਲ ਬਿਲਕੁਲ। ਤਾਂ ਵੇਖੋ ਵੀਰੇ, ਕੋਈ ਥਣਾਂ 'ਚ ਪਸ਼ੂ ਨਹੀਂ ਆਇਆ, ਕੋਈ ਟਾਈਮ ਟੂਮ ਨਹੀਂ ਲੱਗਿਆ ਪਸ਼ੂਆਂ ਨੂੰ, ਟਾਈਮੋ ਟਾਈਮ ਚਵਾਈ ਆ। ਵਪਾਰੀ ਵੀਰ ਵੀ ਆ ਕੇ ਖੜ ਸਕਦਾ ਪਸ਼ੂ ਵੀਰੇ ਤਸੱਲੀ ਕਰਕੇ। ਐ ਸੋਹਣੀਆਂ ਝੋਟੀਆਂ ਨੇ, ਕੱਦ ਕਾਠ ਵਾਲੀਆਂ ਨੇ।
ਤਸੱਲੀ ਕਰਕੇ ਖੜੇ ਕੋਈ।
ਬਿਲਕੁਲ।
ਆਹ ਝੋਟੀ ਪਰਸੋਂ ਦੀ ਸੂਈ ਹੈ, ਇਹਦੇ ਹਲੇ ਕੋਈ 7.5 8 ਕਿਲੋ ਰੇਟ ਗੜ ਹੋਏਗਾ।
ਠੀਕ ਹੈ ਜੀ। ਠੀਕ ਹੈ, 7.5 8 ਕਿਲੋ ਦੇ ਐਡ।
ਹਾਂਜੀ ਹਾਂਜੀ। ਥਣ ਦੀ ਚਵਾਈ ਚੁਈ ਬੜੀ ਆ, ਧਾਰਾਂ ਮਾਰ ਕੇ ਵਿਖਾਲ ਦਿੰਦੇ ਆ।
ਠੀਕ ਹੈ ਜੀ। ਵੇਖੋ ਵੀਰੋ, ਸੋਹਣੀ ਝੋਟੀ ਆ ਗਈ ਇਹ ਵੀ, ਤਾਂ ਪਲੀ ਜੁੜੀ ਹੈ ਵੀ ਵੀਰਿਓ, ਐ ਚਗਾਠਾ ਚਗੂਠਾ ਚੌੜਾ ਲੱਗਿਆ, ਸੋਹਣੀ ਹੈ ਜੀ। ਕਮਾ ਲਓ।
ਚਵਾਈ ਬੜੀ, ਥਣ ਬਹੁਤ ਟੌਪ ਦਾ ਬਣਾਉਂਦੀ।
ਬੱਚਾ ਕੀ ਆ ਗਿਆ ਇਹਦੇ ਵਿੱਚ?
ਮਗਰ ਇਹਦੇ ਵੀ ਕੱਟੀ ਆ ਗਈ, ਕੱਟਾ ਇਹਦੇ ਮਗਰ।
ਕੱਟੀ ਹੈਗੀ ਆ ਜੀ। ਕੱਟਾ, ਠੀਕ ਹੈ। ਤਾਂ ਵੇਖੋ ਵੀਰੋ, ਸੋਹਣੀ ਹੈਗੀ ਝੋਟੀ। ਬਾਕੀ ਵੀਰ ਕਹਿੰਦਾ ਧਾਰਾਂ ਮਾਰ ਕੇ ਵਿਖਾਲਦੇ ਆ।
ਹਾਂ,
ਲਾ ਦਿਓ ਬੱਚਾ ਜੀ।
11 12 ਕਿਲੋ ਖੁੱਲਾ ਡੁੱਲਾ ਚਵਾਈ ਹਾਂਜੀ,
ਠੀਕ ਹੈ ਜੀ। ਆਹ ਬੱਚਾ ਆ ਗਿਆ ਵੀਰੋ, ਤਾਜ਼ਾ ਹਜੇ ਬਿਲਕੁਲ, ਚੈੱਕ ਕਰ ਲਓ।
ਪਰਸੋਂ ਦੀ ਹੋਈ ਜੋ ਜੀ।
ਠੀਕ ਹੈ ਜੀ। ਆ ਗਈ ਜੀ।
ਹਾਂਜੀ,
ਤਾਂ ਵੇਖੋ ਵੀਰਿਓ, ਚੈੱਕ ਕਰ ਲਓ, ਥਣ ਬੜਾ ਪਿਆਰਾ ਕੱਢਿਆ ਜੀ ਪਸ਼ੂ ਨੇ।
ਥਣ ਬਹੁਤ ਬਣਾਉਂਦੀ, ਵੇਖੋ ਥਣ ਕਿਦਾਂ ਦਾ ਮੈਂ ਦਾ,
ਕੀ ਬਾਤ ਹੈ ਜੀ, ਬਹੁਤ ਸੋਹਣਾ ਥਣ ਲੱਗਿਆ ਜੀ।
ਵੇਖੋ ਦੇਖੋ ਚੱਡੇ ਦੇ ਨਾੜਾਂ ਵੇਖੋ, ਮੈਂ ਦੇ ਵੇਖੋ ਵੇਖੋ, ਚਵਾਈ ਇੱਕ ਨੰਬਰ ਹੋਏਗੀ।
ਐ ਮੋਟੀ ਧਾਰ ਆ ਗਈ ਹੈ ਨਾ ਜੀ।
ਕਿਆ ਬਾਤ ਹੈ ਜੀ, ਚਵਾ ਇੱਕ ਨੰਬਰ ਲੱਗਿਆ।
ਮੈਂ ਕਿਹਾ ਬਹੁਤ ਚੰਗੀ, ਜਿੰਨੀ ਕਹਿ ਦੇਣਾ ਓਨੀ ਚੰਗੀ।
ਐ ਨਾੜਾਂ ਨੂੜਾਂ ਬਹਾਨੇ ਤੇ ਲੱਗੀਆਂ ਹਨਾ ਜੀ।
ਵੇਖੋ ਚੱਡੇ ਦੇ ਨਾੜਾਂ ਵੇਖੋ, ਵੇਖੋ ਬਿਲਕੁਲ ਪਰਸੋਂ ਦੀ ਝੋਟੀ ਸੂਈ ਹੈ ਜੇ।
ਤਾਂ ਸੂਈ ਤਾਜੀ ਆ ਹਜੇ ਹਨਾ ਜੀ। ਕਿਆ ਬਾਤ ਹੈ ਜੀ, ਸਿਰਾ ਹੀ ਆ ਜੀ। ਤਾਂ ਵੀਰ ਜੀ ਇਹਦਾ ਮੁੱਲ?
ਦੁੱਧ ਝੋਟੀ ਤੋਂ ਆ ਜਾਏਗੀ 13 12 13 ਕਿਲੋ ਖੁੱਲਾ ਡੁੱਲਾ। ਮੁੱਲ ਜਾਇਜ਼ ਹੀ ਕਰਨਾ ਇਹਦਾ ਵੀ, ਕੋਈ 90 ਨਹੀਂ, ਕੋਈ 85 ਨਹੀਂ, 82,000 ਦੀ ਝੋਟੀ ਦੇਣੀ ਹੈ, 82,000 ਦੀ।
ਹਾਂਜੀ, 82 ਦੀ।
ਬਾਕੀ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਕਰ ਦਾਂਗੇ।
ਕਿਆ ਬਾਤ ਆ। ਬਾਕੀ ਫੋਨ ਲਾਵੇ ਕੋਈ ਵੀਰ, ਮੋੜਦੇ ਨਹੀਂ ਹਨਾ ਜੀ।
ਵੇਖੋ ਚੱਡੇ ਦੀ, ਵੇਖੋ ਇੱਥੇ ਬੰਤਰ ਵੇਖੋ ਕਿੱਡੀ ਟੌਪ ਦੀ, ਵੇਖੋ ਵੇਖੋ ਥਾਣ ਵੇਖੋ ਕਿੱਡੀ ਕੁਆਲਿਟੀ ਦਾ ਬਣਾਇਆ।
ਬਹੁਤ ਚੰਗੀ ਝੋਟੀ ਹੈ,
ਇਹੋ ਜਿਹਾ ਥਾਣ ਵੇਖੋ, ਵੇਖੋ ਬਣਿਆ ਥਾਣ ਤਾਂ ਨਹੀਂ ਕਿੱਡਾ ਟੌਪ ਦਾ।
ਕੋਈ ਸ਼ੱਕ ਨਹੀਂ ਵੀਰ ਜੀ, ਬਹੁਤ ਸੋਹਣੀ ਝੋਟੀ ਆ।
ਮੈਂ ਨਾ ਬਹੁਤ ਚੰਗੀ ਹੈ, ਬਿਲਕੁਲ ਜਾਇਜ਼ ਰੇਟ ਕਰਦੇ।
82,000।
ਹਾਂ, 82,000 ਦੀ।
ਬਾਕੀ ਵੀਰਾਂ ਨੂੰ ਬੇਨਤੀ ਫੋਨ ਲਾ ਲੈਣ ਹਨਾ ਜੀ।
ਬਾਕੀ ਫੋਨ ਨਾਲੇ ਕੋਈ ਵੀਰ ਭਰਾ ਮੌਕੇ ਤੇ ਮਾਨਤਾਨ ਥੋੜਾ ਬਹੁਤਾ ਕਰ ਦਾਂਗੇ ਹਰ ਮਹੀਂ ਜੀ।
ਠੀਕ ਹੈ ਜੀ।
ਇਹ ਨਹੀਂ ਕੋਈ ਪੱਕੀਆਂ ਸਹੁੰਆਂ ਖਾਧੀਆਂ ਵੀ ਨਹੀਂ।
ਹਾਂਜੀ,
ਦੂਜੇ ਸੂਏ ਝੋਟੀ ਤਿਆਰ ਆ ਬਿਲਕੁਲ।
ਠੀਕ ਹੈ ਜੀ।
ਹਾਂਜੀ ਹਾਂਜੀ, ਪਹਿਲਾਂ ਝੋਟੀ ਨੇ 11 ਕਿਲੋ ਦੁੱਧ ਕੱਢਿਆ ਵਾ। ਝੋਟੀ ਬਹੁਤ ਚੰਗੀ, ਥਾਲੇ ਦੀ ਕੁਆਲਿਟੀ ਚੈੱਕ ਕਰਾ ਦਿਓ ਝੋਟੀ ਦੀ।
ਪਹਿਲੇ ਨੇ 11 ਕਿਲੋ, ਦੂਜੇ ਸੂਏ ਤਿਆਰ ਆ। ਫੇਸ ਕੁਆਲਿਟੀ ਵੀ ਸੋਹਣੀ ਲੱਗੀ ਝੋਟੀ ਨੂੰ।
ਹਾਂਜੀ ਹਾਂਜੀ, ਥਾਂ ਦੀ ਚੱਡੇ ਦੀ ਵਿਖਾਵਟ ਕਿੰਨੀ ਸਾਫ਼ ਝੋਟੀ।
ਵੇਖੋ ਵੀਰੋ, ਲੇਵੇ ਦੀ ਬਹੁਤ ਸਾਫ ਆ, ਐਂ ਗਿੱਠ ਗਿੱਠ ਤੇ ਥਣ ਆ ਗਿਆ ਝੋਟੀ ਦਾ। ਕਿੰਨੇ ਦਿਨ ਬਾਕੀ ਹੈ ਜੀ?
ਭਾਈ ਝੋਟੀ 2-4 ਦਿਨ ਲੈ ਜਾਏਗੀ ਝੋਟੀ, ਬਹੁਤ ਚੰਗੀ ਸੁਥਰੀ ਝੋਟੀ ਹੈ।
2-4 ਦਿਨ। ਵੇਖੋ ਵੀਰੋ, ਤੋਰਾ ਚੈੱਕ ਕਰ ਲਓ ਝੋਟੀ ਦਾ, ਕੱਦ ਕਾਠ ਵੀ ਚੰਗਾ, ਸੋਹਣੀ ਝੋਟੀ, ਪਲੀ ਜੁੜੀ। ਤਾਂ ਲੇਵੇ ਦੀ ਗੱਲ ਕਰੀਏ ਵੀਰੇ, ਚੰਗਾ ਟੌਪ ਕਲਾਸ ਲੇਵਾ ਲੱਗਿਆ, ਬਹੁਤ ਚੰਗੀ ਝੋਟੀ ਹੈ।
ਹਾਂਜੀ ਹਾਂਜੀ, ਬਾਕੀ ਕੱਦ ਵਾਲੀਆਂ ਕੋਈ ਛੋਟੀ ਨਾ ਮੰਨੇ ਕੋਈ ਵੀ ਮਹੀਂ,
ਬਿਲਕੁਲ ਕੱਦ ਕਾਠ ਵਾਲੀਆਂ ਨੇ ਜੀ। ਤਾਂ ਵੇਖੋ ਵੀਰੋ, ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ ਲੇਵਾ, ਸੋਹਣੇ ਲੇਵੇ ਦੀ ਮਾਲਕਾ ਥਣ ਭਾਂਡੇ ਦੀ।
ਬਹੁਤ ਚੰਗੀ ਕੁਲਜਿੰਦਰ ਝੋਟੀ, ਬਹੁਤ ਜਿਹਨੂੰ ਕਹਿੰਦੇ ਨਾ ਉਹ ਬਹੁਤ।
ਦਿਨ ਕਿੰਨੇ ਲੈ ਜੂ ਵੀਰ ਜੀ?
ਦਿਨ 2-4 ਗਿਆਨੀ ਝੋਟੀ ਹੈ, ਬਹੁਤ ਚੰਗੀ ਝੋਟੀ। ਪਹਿਲਾਂ ਵੀ ਮਾਲਕਾਂ ਦੇ ਕਹਿੰਦੇ 11.5 ਕਿਲੋ 11 ਕਿਲੋ ਦੁੱਧ ਕੱਢਿਆ, ਐਰਕਾ ਝੋਟੀ ਦੁੱਧ 12-13 ਕਿਲੋ ਖੁੱਲਾ ਡੁੱਲਾ ਭਰ ਜੇਗੀ।
ਬਿਲਕੁਲ, ਲੇਵੇ ਲੂਵੇ ਦੀ ਬੜੀ ਸਾਫ ਆ, ਫੇਸ ਕੁਆਲਿਟੀ। ਠੀਕ ਹੈ ਜੀ, ਠੀਕ ਹੈ। ਦੂਜਾ ਸੂਆ ਹੈ ਨਾ ਜੀ?
ਹਾਂਜੀ, ਦੂਜਾ ਸੂਆ, ਪਿਓਰ ਦੂਜਾ ਸੂਆ ਸੂਣੀ, ਸੋਹਣੀ ਸੁਨੱਖੀ ਥਣ ਲੇਵੇ ਦੀ ਝਾਟੀ ਮਰਵਾ ਦਿਓ ਵੇਖੋ।
ਬਿਲਕੁਲ ਸੋਹਣੀ ਝੋਟੀ ਆ। ਤਾਂ ਵੇਖੋ ਵੀਰੇ, ਉਹ ਲਾਗੇ ਤੋਂ ਇੱਕ ਵਾਰੀ ਫੇਰ ਲੇਵਾ ਚੈੱਕ ਕਰ ਲਓ, ਸੋਹਣਾ ਲੇਵਾ ਲੱਗਿਆ ਜੀ।
ਹਾਂਜੀ ਹਾਂਜੀ, ਵੇਖੋ।
ਤਾਂ ਵੀਰ ਜੀ ਇਹਦਾ ਮੁੱਲ?
ਮੁੱਲ ਜਾਇਜ਼ ਹੀ ਕਰਨਾ।
ਹਾਂਜੀ
ਝੋਟੀਆਂ ਲੱਖ ਦੀਆਂ ਵੀ ਵੇਚੀਆਂ, 1.5 ਦੀਆਂ ਵੇਚੀਆਂ, ਜਾਂ ਅੱਜ ਲਈਆਂ ਵੀ ਭਾਅ ਤੇ ਦੇਣੀਆਂ ਵੀ ਭਾਅ 'ਚ ਹੀ ਹੈ।
ਹਾਂਜੀ,
ਝੋਟੀ ਨੂੰ ਹਾਂ ਜਾਂ ਨਾ ਝੋਟੀ ਦੇ ਦਾਂਗੇ 92,000 ਦੀ, 92 ਜਾਇਜ਼ ਆ।
92 ਦੀ। ਦੋ ਛੱਡ ਦਿਓ, 90। ਹਾਂ ਨਾ।
90,000 ਜਦ ਤੂੰ ਕਹਿ ਤਾਂ 90,000 ਦੀ ਝੋਟੀ ਦੇ ਦਾਂਗੇ, ਨਿੱਕੀ ਜਿਹੀ ਕਮਾਈ ਰੱਖ ਕੇ ਮੁੱਲ ਪਾਉਂਦੇ। ਬਾਕੀ ਝੋਟੀ ਸੂਆ ਚੁੰਕੇ ਇਹੋ ਜਿਹੀਆਂ ਗਾਂ ਲੋਹੜੀਆਂ ਲਾਗੇ ਜਾ ਕੇ 80 80 85 85 ਹਜ਼ਾਰ ਦੀਆਂ ਝੋਟੀਆਂ ਵੇਚਦੀਆਂ।
ਬਿਲਕੁਲ ਵੀਰ ਜੀ, ਸੋਹਣੀ ਝੋਟੀ ਆ, ਰੇਟ ਜਾਇਜ਼ ਆ 90,000 ਦੀ।
ਹਾਂਜੀ ਹਾਂਜੀ,
ਬਾਕੀ ਵੀਰਿਓ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ, ਸੋਹਣੀ ਸੁਨੱਖੀ ਝੋਟੀ ਆ ਜੀ। ਹਾਂਜੀ,
ਆਹ ਝੋਟੀ ਆ ਗਈ ਪਰਸੋਂ ਦੀ ਸੂਈ ਆ, ਤੀਜਾ ਦਿਨ ਸੂਈ ਨੂੰ ਆ।
ਤੀਜਾ ਦਿਨ। ਠੀਕ ਹੈ ਜੀ,
ਇਹ ਥੱਲੇ ਕੋਈ 8.5 9 ਕਿਲੋ ਦੇ ਏੜ ਬੌਲਾ ਹੀ ਹੋਏਗਾ।
ਠੀਕ ਹੈ ਜੀ।
ਮਗਰ ਇਹਦੇ ਕੱਟੀ ਆ ਗਈ ਹੈ, ਕੱਟੀ ਆ ਗਈ ਬਿਲਕੁਲ।
ਮਗਰ ਕੱਟੀ ਹੈਗੀ ਇਹਦੇ। ਤਾਂ ਵੇਖੋ ਵੀਰੋ, ਚੈੱਕ ਕਰ ਲਓ।
ਰੇਟ ਬਿਲਕੁਲ ਨਾਰਮਲ ਜਿਹਾ ਪਾਵਾਂਗੇ ਜਿਹੜਾ ਉਸ ਵੇਲੇ ਦੇਖਦਾ ਜਾਏ। ਹੁਣ ਤੁਹਾਡੇ ਸਾਹਮਣੇ ਹੀ ਆ, ਪਹਿਲਾਂ ਕੀ ਰੇਟ ਸੀ, ਅੱਜ ਰੇਟ ਬਿਲਕੁਲ ਜਾਇਜ਼ ਨਿੱਕੇ ਨਿੱਕੇ ਰੇਟ ਕਰ ਦਿੰਦੇ।
ਬਿਲਕੁਲ ਬਿਲਕੁਲ ਬਿਲਕੁਲ। ਵੇਖੋ ਵੀਰੋ, ਲੇਵਾ ਲੂਵਾ ਇਹਦਾ ਵੀ ਬੜਾ ਸ਼ਾਨਦਾਰ ਲੱਗਿਆ।
ਦੁੱਧ ਝੋਟੀ 12 ਕਿਲੋ ਖੁੱਲਾ ਡੁੱਲਾ ਭਰ ਜੇਗੀ ਇਹ।
ਠੀਕ ਹੈ, ਵਜਨ ਵੁਜਨ ਚੰਗਾ ਲੱਗਿਆ ਹਨਾ ਜੀ।
ਹਾਂਜੀ ਹਾਂਜੀ, ਚਵਾਈ ਇੱਕ ਨੰਬਰ ਹੋਈ, ਜਨਾਨੀ ਚੋਏ ਬੰਦਾ ਚੋਏ, ਰੂੰ ਵਾਂਗੂ ਪੋਲੀ ਹੋਏ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੇਖੋ ਵੀਰੋ, ਲੈ ਆਓ ਜੀ, ਲੈ ਲੇਵੇ ਦੀ ਬਹੁਤ ਸਾਫ ਆ ਨਾ ਜੀ।
ਲੇਵੇ ਦੀ ਚਵਾਈ ਬੜੀ ਗਾਡਰ ਵਾਂਗੂ ਐ, ਰੂੰ ਵਾਂਗੂ ਪੋਲੀ ਹੋਏਗੀ।
ਠੀਕ ਹੈ। ਮਗਰ ਇਹਦੇ ਕੱਟੀ ਹੈਗੀ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਵੀਰ ਜੀ ਇਹਦਾ ਮੁੱਲ?
ਮੁੱਲ ਮੈਂ ਇਹਦਾ ਬਿਲਕੁਲ ਜਾਇਜ਼ ਹੀ ਕਰਨੀ ਹੈ।
ਹਾਂਜੀ। ਠੀਕ ਹੈ।
ਮੁੱਲ ਬਿਲਕੁਲ ਰੂੰ ਆ ਜਿਹੜਾ ਨਿਗਾਹ ਜਿਹਾ ਉੱਡਦੀ ਹੈ, ਕੋਈ 90 ਨਹੀਂ, ਕੋਈ 85 ਨਹੀਂ ਕਰਨਾ, ਬਾਕੀ ਬਿਲਕੁਲ ਜਾਇਜ਼ 82,000 ਦੀ ਝੋਟੀ ਦੇਣੀ, 82,000।
ਉੱਡਣ ਵਾਲਾ, ਬਿਲਕੁਲ ਬਿਲਕੁਲ ਜਾਇਜ਼ ਜੀ। ਹਾਂਜੀ। ਹਾਂ, ਇਹ ਵੀ 82 ਦੀ। ਕਿਆ ਬਾਤ ਹੈ ਜੀ।
ਠੀਕ ਹੈ ਰੇਟ।
ਦੋ ਉਤਲਾ ਛੱਡ ਦਿਓ, 80 ਦੀ। ਹਾਂ ਨਾ।
ਚੱਲ ਬਿਲਕੁਲ ਜੈਸ ਨੂੰ ਜਦੋਂ ਕਹੇਗਾ 2000 ਛੱਡ ਦਾਂਗੇ, 80,000 ਦੀ ਝੋਟੀ ਛੋੜ ਹੋਣੀ, ਬਾਕੀ ਝੋਟੀ ਸੂਆ ਚੁੰਕੇ ਵਾਧੇ ਵੰਡੀ ਹੈ।
ਠੀਕ ਹੈ ਵੀਰੇ, ਸੋਹਣੀ ਸੁਨੱਖੀ ਹੈਗੀ ਹੈ ਨਾ।
ਹਾਂਜੀ ਹਾਂਜੀ ਹਾਂਜੀ। ਤੇ ਗਾਹ ਮੈਂ ਪਰਸੋਂ ਦੀ ਸੂਈ ਇਹਨੂੰ, ਅੱਜ ਤੀਜਾ ਦਿਨ ਸੂਈ ਨੂੰ, ਇਹਦੇ ਕੋਈ 8 ਕਿਲੋ ਬੋਲਾ ਮੰਨ ਕੇ ਲੈ ਜੇ, ਦੁੱਧ ਮਹੀਂ 11-12 ਕਿਲੋ ਇਹ ਵੀ ਖੁੱਲਾ ਡੁੱਲਾ ਭਰ ਜੇਗੀ।
ਠੀਕ ਹੈ ਜੀ। 8 ਕਿਲੋ। ਨੀਲੀ ਰਾਵੀ ਆ ਗਈ ਹੈ ਜੀ।
ਹਾਂਜੀ ਹਾਂਜੀ।
ਤੇ ਵੇਖੋ ਵੀਰੇ, ਚੈੱਕ ਕਰ ਲਓ, ਵੱਡੇ ਕੱਦ ਕਾਠ ਦੀ ਆ ਇਹ ਵੀ ਮੈਂਹ।
ਚਵਾਈ ਰੂੰ ਵਾਂਗੂ ਪੋਲੀ ਹੋਏਗੀ।
ਠੀਕ ਹੈ ਜੀ। ਤੇ ਵੇਖੋ ਵੀਰੇ, ਤੋਰਾ ਤਾਰਾ ਚੈੱਕ ਕਰ ਲਓ ਮੈਂਹ ਦਾ, ਲੇਵਾ ਲੂਵਾ ਸੋਹਣਾ ਲੱਗਿਆ, ਕੱਦ ਕਾਠ ਵੀ ਚੰਗਾ, ਨੀਲੀ ਦਾ। ਬੱਚਾ ਕੀ ਬਾਈ ਜੀ ਨੇ?
ਕੱਟੀ ਆ, ਕੱਟੀ ਆ ਗਈ ਇਹਨੂੰ
ਅੱਛਾ, ਇਹ ਕੱਟੀ। ਠੀਕ ਹੈ ਜੀ। ਆ ਗਈ ਕੱਟੀ।
ਮਗਰ ਕੱਟੀ ਆ।
ਠੀਕ ਹੈ ਜੀ, ਕੱਟੀ ਆ ਗਈ ਚੰਗੇ ਸੀਮਨ ਦੀ ਜੀ।
ਹਾਂਜੀ।
ਤਾਂ
ਚਵਾਈ ਇਹਦੀ ਵੀ ਐ ਰੂੰ ਵਾਂਗੂ ਪੋਲੀ ਹੋਏਗੀ।
ਇੱਕ ਨੰਬਰ।
ਹਾਂਜੀ ਹਾਂਜੀ। ਮੈਂ ਇਹ ਕਹਿੰਦਾ ਸਾਂਭੀ ਨਹੀਂ, ਮੈਂ ਇਹਦੀ ਨਸਲ ਨੁਸਲ ਬੜੀ ਹੈ।
ਬਿਲਕੁਲ
ਤੇ ਮੈਂ ਦੁੱਧ ਇਹ ਵੀ ਜਿੱਦਾਂ ਦੀ ਚਵਾਈ ਚੋਈ ਮੈਂ 11-12 ਕਿਲੋ ਦੁੱਧ ਖੁੱਲਾ ਡੁੱਲਾ ਭਰ ਜੇਗੀ।
ਬਿਲਕੁਲ।
ਹਾਂਜੀ ਹਾਂਜੀ। ਥਣ ਦੀ ਕੁਆਲਿਟੀ ਵੀ ਚੰਗੀ ਹੈ, ਸਾਰੀ ਮੈਂਹ ਚੰਗੀ ਹੈ। ਤੇ ਰੇਟ ਬਿਲਕੁਲ ਤੋਕੜਾਂ ਵਾਲਾ ਹੀ ਕਰਨਾ ਇਹਦਾ, ਕੋਈ 80 ਨਹੀਂ, ਕੋਈ 75 ਨਹੀਂ, 70 ਦੀ ਦੇਣੀ ਹੈ।
ਵੀਰ ਜੀ ਇਹਦਾ? ਹਾਂਜੀ, 2000 ਛੱਡ ਦਿਓ, 68 ਦੀ।
ਬਿਲਕੁਲ ਛੱਡ ਦਾਂਗੇ ਜੇ ਤੂੰ ਕਹਿੰਦਾ 2 ਘੱਟ 70,000 ਦੀ, 68,000 ਦੀ ਮਹੀਂ ਦੇਣੀ ਹੈ। ਜੇ ਕੋਈ ਵੀਰ ਭਰਾ ਵੀ ਫੋਨ ਲਾਏ, ਬਾਕੀ ਮਹੀਂ ਚੰਗੀ, ਕੋਈ ਇਹ ਨਹੀਂ ਸੂਆ ਚੌਂਕੇ ਵਾਧੇ ਵੰਡੀ, ਸਾਰਾ ਸੂਆ ਲਾ ਕੇ ਮਗਰ ਵੀ ਕੱਟੀ ਹੈ।
ਥਾਂ ਥੂੰ ਚੰਗਾ ਲੱਗਿਆ ਹਨਾ। ਤਾਂ ਕੱਦ ਕਾਠ ਵਾਲੀ ਆ ਵੀਰੇ, ਮਗਰ ਵੀ ਕੱਟੀ ਆ ਗਈ, 68,000 ਦੀ ਹੋ ਜੂ। ਵੱਡੇ ਪੱਲੇ 'ਚ, ਪਤਲੇ ਚੰਮ ਵਾਲੀ ਆ, ਦੁੱਧ ਵਾਲੀ ਮੈਂਹ ਵੀਰਿਓ।
ਨਾੜਾਂ ਐ ਕਿਦਾਂ ਕੱਲੇ ਕੱਲੇ ਸਰੀਰ ਤੇ ਮਹੀਂ, ਸੂਆ ਚੌਂਕੇ ਵਾਧੇ ਵੰਡੀ ਹੈ ਬੜੀ।
ਬਿਲਕੁਲ। ਤਾਂ ਬਾਕੀ ਵੀਰਾਂ ਨੂੰ ਬੇਨਤੀ ਵੀਰੇ, ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਰੇਟ ਵੀਰ ਦੇ ਜਾਇਜ਼ ਆ ਜੀ।
ਬਾਕੀ ਸੂਈਆਂ ਆਪਣੀਆਂ ਤਸੱਲੀ ਕਰਕੇ ਪਾਸ ਕਰਕੇ ਖੜਨਾ, ਮਈਆਂ ਸਾਰੀਆਂ ਦੀ ਚਵਾਈ ਇੱਕ ਨੰਬਰ ਦੀ ਹੋਏਗੀ, ਰੂੰ ਵਾਂਗੂ ਮਈਆਂ ਪੋਲੀਆਂ ਹੋਣਗੀਆਂ।
ਬਿਲਕੁਲ। ਤਾਂ ਵੇਖੋ ਵੀਰੇ, ਸੂਈਆਂ ਸਵਾਈਆਂ ਨੇ। ਬਿਲਕੁਲ, ਕੱਦ ਕਾਠ ਵਾਲੀਆਂ ਨੇ ਵੀਰੇ, ਚੈੱਕ ਕਰ ਲਓ, ਫੁੱਲ ਸਾਈਜ਼ ਆ ਜੀ ਝੋਟੀ।
ਫੁੱਲ ਸਾਈਜ਼ ਆ ਝੋਟੀਆਂ ਦੇ ਕੱਦ ਆ Full size.
ਬਿਲਕੁਲ।
ਕੋਈ ਵੀ ਮਈਆਂ ਚੰਗੀ ਤਰ੍ਹਾਂ ਦੋ ਵਾਰੀ ਵੀਡੀਓ ਵੇਖ ਕੇ ਚੰਗੀ ਤਰ੍ਹਾਂ ਐ ਤਸੱਲੀ ਕਰਕੇ ਖੜੇ। ਮੈਂ
ਤਾਂ ਵੇਖੋ ਵੀਰੇ, ਕੱਦ ਕਾਠ ਫੁੱਲ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਸੂਈਆਂ ਸਵਾਈਆਂ ਨੇ, ਚੰਗੀਆਂ ਝੋਟੀਆਂ ਨੇ, ਗੱਬਨ ਝੋਟੀ ਵੀ ਬਹੁਤ ਚੰਗੀ ਆ। ਤਾਂ ਇਹੀ ਬੇਨਤੀ ਹੈ ਕਿ ਵੀਰੇ ਚੈਨਲ ਨੂੰ ਨਾਲੇ ਵੱਧ ਤੋਂ ਵੱਧ ਉਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾ ਲਈ ਜਾਵੇ।
ਬਹੁਤ ਚੰਗੀ ਝੋਟੀ ਹੈ, ਜਿੰਨਾ ਰੇਟ ਪਾਤਾ ਨਾ ਇਹ ਵਾਧੇ ਵੰਡੀ ਤੋਕੜ ਗੱਭਣ 80,000 ਦੀ ਝੋਟੀ ਦੇਣੀ ਜੀ।
ਤਾਂ ਰੇਟ ਵੀ ਇਹਨਾਂ ਜਾਇਜ਼ ਹੀ ਪਾਇਆ ਜੀ, ਗੱਬਨ ਝੋਟੀ ਆ, ਪਲੀ ਜੁੜੀ, ਰੇਟ ਜਾਇਜ਼ ਆ। ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਤਾਂ ਆਪਣਾ ਐਡਰੈਸ ਦੱਸੋ ਵੀਰ ਜੀ ਇੱਕ ਵਾਰੀ।
ਬਾਕੀ ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 9855501706।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।